ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ Patiala Shahi Pagg ਦੀ, ਜਿਸ ਦੀ ਲੈਂਥ ਹੈਗੀ ਆ 7.5 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲਲ ਵਰਤਿਆ। ਹੁਣ ਆਪਾਂ ਜਿਹੜਾ ਪਹਿਲਾ ਲੜ ਲਗਾਵਾਂਗੇ, ਲੜ ਨੂੰ ਆਪਾਂ ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣਾ। ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣ ਤੋਂ ਬਾਅਦ ਜਿਹੜੇ ਆਪਣੇ ਉਸ ਲੜ ਦੇ ਦੋ ਪੱਲੇ ਹੋਣਗੇ, ਉਹਨਾਂ ਪੱਲਿਆਂ ਨੂੰ ਜਿਹੜਾ ਆਪਾਂ ਦੋਨਾਂ ਨੂੰ ਇਕੱਠੇ ਕਰ ਲੈਣਾ। ਦੋਨੇ ਪੱਲਿਆਂ ਨੂੰ ਇਕੱਠਾ ਕਰਕੇ ਤੇ ਆਪਾਂ ਜਿਹੜਾ ਫਰੰਟ ਦੇ ਉੱਤੋਂ ਲੜ ਨੂੰ ਸਾਫ਼ ਕਰਨਾ ਤੇ ਇਸ ਲੜ ਦੇ ਉੱਤੇ ਹੱਥ ਫੇਰ ਕੇ ਬੈਕ ਤੱਕ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਜੀ। ਹੁਣ ਆਪਾਂ ਜਿਹੜਾ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਜਿਹੜਾ ਆਪਾਂ ਨੇ ਉਸ ਦੇ ਜਿਹੜਾ ਆਪਣਾ ਪੂਣੀ ਨੂੰ ਸੈੱਟ ਕਰਨਾ ਤੇ ਜਿਹੜਾ ਆਪਾਂ ਫਰੰਟ ਦੇ ਉੱਤੋਂ ਲੜ ਨੂੰ ਡਬਲ ਫੋਲਡ ਕਰਕੇ, ਡਬਲ ਫੋਲਡ ਕਰਨ ਤੋਂ ਬਾਅਦ ਜਿਹੜਾ ਹੁਣ ਆਪਾਂ ਇਸ ਲੜ ਦੇ ਵਿੱਚ ਬਾਜ ਫੇਰ ਲੈਣਾ। ਤੁਸੀਂ ਜਿਹੜਾ ਬਾਜ ਹੈ ਆਪਣਾ ਚੰਗੀ ਤਰ੍ਹਾਂ ਬੈਕ ਤੱਕ ਫੇਰਨਾ ਜੀ। ਹੁਣ ਇਸ ਲੜ ਨੂੰ ਵੀ ਚੰਗੀ ਤਰ੍ਹਾਂ ਸੈੱਟ ਕਰਕੇ ਆਪਾਂ ਲਗਾ ਦੇਵਾਂਗੇ। ਹੁਣ ਆਪਾਂ ਜਿਹੜਾ ਤੀਜਾ ਲੜ ਲਗਾਵਾਂਗੇ, ਤੀਜੇ ਲੜ ਨੂੰ ਵੀ ਉਸੇ ਤਰ੍ਹਾਂ ਹੀ ਲਗਾਉਣਾ ਜਿਸ ਤਰ੍ਹਾਂ ਆਪਾਂ ਨੇ ਦੂਸਰਾ ਲੜ ਲਗਾਇਆ ਸੀਗਾ। ਆਪਾਂ ਜਿਹੜਾ ਪਰ ਇਸ ਲੜ ਨੂੰ ਦੂਸਰੇ ਲੜ ਨਾਲੋਂ ਥੋੜ੍ਹਾ ਜਿਹਾ ਥੱਲੇ ਰੱਖ ਕੇ ਲਗਾਵਾਂਗੇ ਉੱਪਰੋਂ। ਤੇ ਹੁਣ ਇਸ ਲੜ ਨੂੰ ਪਹਿਲਾਂ ਇੱਕ ਗੈਰ ਫੋਲਡ ਕਰਕੇ ਆਪਾਂ ਇਸ ਲੜ ਨੂੰ ਜਿਹੜਾ ਖਿੱਚ ਲੈਣਾ। ਖਿੱਚਣ ਤੋਂ ਬਾਅਦ ਜਿਹੜੇ ਤੁਹਾਡੇ ਇਸ ਲੜ ਦੇ ਵਿੱਚ ਵਲ ਹੋਣਗੇ, ਉਹ ਵਲ ਜਿਹੜੇ ਹੋਣਗੇ ਉਹ ਵਲ ਨਿਕਲ ਜਾਣਗੇ ਤੇ ਲੜ ਜਿਹੜਾ ਆਪਣਾ ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਲੜ ਨੂੰ ਆਪਾਂ ਡਬਲ ਫੋਲਡ ਕਰਨਾ, ਇਸ ਲੜ ਦੀ ਜਿਹੜੀ ਆਪਣੀ ਮੋਟਾਈ ਆ ਉਹ ਵੀ ਜਿਹੜੀ ਆਪਾਂ ਸੈੱਟ ਕਰ ਲੈਣੀ ਆ। ਮੋਟਾਈ ਸੈੱਟ ਕਰਕੇ ਤੇ ਇਸ ਲੜ ਦੇ ਵਿੱਚ ਆਪਾਂ ਬਾਜ ਫੇਰ ਕੇ ਇਸ ਲੜ ਦਾ ਵੀ ਜਿਹੜਾ ਆਪਣਾ ਫਾਸਲਾ ਸੈੱਟ ਕਰਕੇ ਆਪਾਂ ਜਿਹੜਾ ਇਸ ਲੜ ਨੂੰ ਲਗਾ ਦੇਣਾ ਜੀ। ਹੁਣ ਆਪਾਂ ਜਿਹੜਾ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਬੈਕ ਤੋਂ ਪਿੰਚ ਕਰਨਾ ਤੇ ਅੱਖ ਤੱਕ ਲੜ ਨੂੰ ਖਿੱਚਣਾ। ਅੱਖ ਤੱਕ ਲੜ ਨੂੰ ਖਿੱਚ ਕੇ ਤੇ ਆਪਾਂ ਜਿਹੜਾ ਇਸ ਲੜ ਨੂੰ ਨੱਕ ਦੀ ਸੇਧ ਦੇ ਵਿੱਚ ਰੱਖ ਕੇ ਜਿਹੜਾ ਫੋਲਡ ਕਰਨਾ। ਇਸ ਲੜ ਨੂੰ ਵੀ ਜਿਹੜਾ ਤੁਸੀਂ ਉਸੇ ਤਰ੍ਹਾਂ ਹੀ ਲਗਾਉਣਾ ਜਿਸ ਤਰ੍ਹਾਂ ਆਪਾਂ ਨੇ ਪਹਿਲਾਂ ਲੜ ਲਗਾਏ ਸੀਗੇ। ਇਸ ਲੜ ਨੂੰ ਵੀ ਜਿਹੜਾ ਆਪਾਂ ਉਨਾ ਹੀ ਖਿੱਚਣਾ ਜਿੰਨਾ ਆਪਾਂ ਪਹਿਲਾਂ ਵਾਲੇ ਲੜ ਖਿੱਚੇ ਸੀਗੇ। ਤੇ ਹੁਣ ਇਸ ਲੜ ਨੂੰ ਵੀ ਬਾਜ ਫੇਰਨਾ ਤੇ ਇਸ ਲੜ ਨੂੰ ਬੈਕ ਤੱਕ ਸਾਫ਼ ਕਰਨਾ ਜੀ। ਹੁਣ ਇਸ ਲੜ ਦਾ ਬਾਜ ਦਾ ਜਿਹੜਾ ਆਪਾਂ ਬਾਜ ਫੇਰ ਕੇ ਇਸ ਲੜ ਦਾ ਫਾਸਲਾ ਸੈੱਟ ਕਰਕੇ ਆਪਾਂ ਜਿਹੜਾ ਇਸ ਲੜ ਨੂੰ ਲਗਾ ਦੇਣਾ। ਜਿਹੜੇ ਆਪਣੇ ਉੱਪਰਲੇ ਪੇਚ ਹੋਣਗੇ, ਉਹਨਾਂ ਪੇਚਾਂ ਦਾ ਵੀ ਜਿਹੜਾ ਆਪਾਂ ਫਾਸਲਾ ਉਹ ਸੇਮ ਰੱਖਣਾ। ਉੱਪਰਲੇ ਪੇਚਾਂ ਦਾ ਫਾਸਲਾ ਸੈੱਟ ਕਰਨ ਦੇ ਲਈ ਤੁਸੀਂ ਡਬਲ ਸ਼ੀਸ਼ਾ ਵਰਤ ਸਕਦੇ ਹੋ। ਡਬਲ ਸ਼ੀਸ਼ੇ ਵਿੱਚ ਦੇਖ ਕੇ ਕਿਸੇ ਵੀ ਤੁਹਾਡੇ ਉੱਪਰਲੇ ਪੇਚ ਦਾ ਫਾਸਲਾ ਵੱਧ ਜਾਂ ਘੱਟ ਹੋਊਗਾ, ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਆਪਣਾ ਜਿਹੜਾ ਫਾਸਲਾ ਸੈੱਟ ਕਰ ਸਕਦੇ ਹੋ ਜੀ। ਤੇ ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਵੀਰਾਂ ਨੂੰ Patiala Shahi Pagg ਬੰਨ੍ਹਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ।
ਹੁਣ ਆਪਾਂ ਇਸ ਲੜ ਨੂੰ ਵੀ ਫਰੰਟ ਦੇ ਉੱਤੇ ਇੱਕ ਵਾਰ ਫੋਲਡ ਕਰਨਾ। ਜਿਹੜੇ ਆਪਣੇ ਇਸ ਲੜ ਦੇ ਵਿੱਚ ਵਲ ਹੁੰਦੇ ਆ, ਉਹਨਾਂ ਵਲਾਂ ਨੂੰ ਆਪਾਂ ਖਿੱਚ ਲੈਣਾ। ਜਿਹੜਾ ਆਪਾਂ ਖਿੱਚ ਕੇ ਫਿਰ ਉਸ ਲੜ ਨੂੰ ਜਿਹੜਾ ਆਪਾਂ ਡਬਲ ਫੋਲਡ ਕਰ ਦਿਆਂਗੇ, ਉਹਦੇ ਕਰਕੇ ਜਿਹੜਾ ਆਪਣਾ ਲੜ ਆ ਨਾਲੇ ਤਾਂ ਉਹ ਮੋਟਾ ਹੋ ਜਾਂਦਾ ਤੇ ਜਿਹੜੇ ਆਪਣਾ ਉਸ ਲੜ ਦੇ ਵਿੱਚ ਆਪਣੀ ਜਿਹੜੀ ਸਫਾਈ ਆ ਉਹ ਵੀ ਜਿਹੜੀ ਜ਼ਿਆਦਾ ਆ ਜਾਂਦੀ ਆ, ਤੇ ਜਿਹੜੀ ਆਪਣੀ ਲੜ ਦੀ ਨੋਕ ਆ ਉਹ ਵੀ ਜਿਹੜੀ ਆਪਣੀ ਚੰਗੀ ਤਰ੍ਹਾਂ ਜਿਹੜੀ ਪ੍ਰੋਪਰ ਸੈੱਟ ਬਣਦੀ ਆ ਜੀ। ਸਾਰੇ ਪੇਚਾਂ ਦੇ ਵਿੱਚ ਬੈਕ ਤੱਕ ਆਪਾਂ ਜਿਹੜਾ ਫੇਰਨਾ। ਜੇ ਆਪਾਂ ਜਿਹੜਾ ਆਪਣਾ ਲੜ ਲਗਾਉਂਦੇ ਹੈਗੇ, ਇਹ ਪਹਿਲਾਂ ਹੀ ਜਿਹੜੇ ਆਪਣੇ ਬੈਕ ਤੱਕ ਸਾਫ਼ ਕਰਕੇ ਜਿਹੜਾ ਆਪਾਂ ਇਹਨਾਂ ਉੱਤੇ ਬੈਕ ਤੱਕ ਹੱਥ ਫੇਰਾਂਗੇ, ਉਹਦੇ ਕਰਕੇ ਜਿਹੜਾ ਆਪਣੇ ਪੇਚ ਨੇਗੇ ਉਹ ਬੈਕ ਤੱਕ ਸਾਫ਼ ਹੋਣਗੇ ਤੇ ਸਾਨੂੰ ਜਿਹੜਾ ਬਾਅਦ ਵਿੱਚ ਬਾਜ ਫੇਰਨ ਦੀ ਵੀ ਕੋਈ ਲੋੜ ਨਹੀਂ ਪੈਂਦੀ। ਹੁਣ ਕਈ ਵੀ ਜਿਹੜੇ ਬਾਅਦ ਵਿੱਚ ਬਾਜ ਫੇਰਦੇ ਨੇਗੇ ਬੈਕ ਤੱਕ ਸਾਫ਼ ਕਰਨ ਨੂੰ। ਆਪਾਂ ਜਿਹੜਾ ਉਸ ਲੜ ਨੂੰ ਇੱਕ ਗੈਰ ਖੋਲ, ਇੱਕ ਗੈਰ ਜਿਹੜਾ ਆਪਾਂ ਚੰਗੀ ਤਰ੍ਹਾਂ ਬੈਕ ਤੱਕ ਸਾਫ਼ ਕਰ ਲਾਂਗੇ, ਉਹਦੇ ਕਰਕੇ ਜਿਹੜਾ ਆਪਣਾ ਲੜ ਆ ਉਹ ਪ੍ਰੋਪਰ ਹੀ ਸਾਫ਼ ਰਹੂਗਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਸੇਮ ਲੜ ਵੀ ਲਗਾਉਣਾ, ਨੱਕ ਦੀ ਸੇਧ ਦੇ ਵਿੱਚ ਰੱਖ ਕੇ ਫੋਲਡ ਕਰਨਾ ਜੀ। ਇਸ ਲੜ ਨੂੰ ਵੀ ਉੱਪਰੋਂ ਚੰਗੀ ਤਰ੍ਹਾਂ ਜਿਹੜਾ ਫੋਲਡ ਕਰਕੇ ਇਸ ਲੜ ਦੀ ਆਪਣੀ ਜਿਹੜੀ ਸ਼ੇਪ ਆ ਉਹ ਸੈੱਟ ਕਰਕੇ ਲਗਾਵਾਂਗੇ ਇਸ ਲੜ ਨੂੰ। ਹੁਣ ਆਪਾਂ ਫਰੰਟ ਦੇ ਉੱਤੇ ਲੜ ਨੂੰ ਸੈੱਟ ਕਰਕੇ ਤੇ ਲੜ ਨੂੰ ਮੋਟਾ ਕਰਕੇ ਤੇ ਸਾਫ਼ ਕਰਕੇ ਬੈਕ ਤੱਕ ਜਿਹੜਾ ਆਪਾਂ ਇਸ ਲੜ ਦੇ ਉੱਤੇ ਹੱਥ ਫੇਰ ਕੇ ਲਗਾ ਦੇਣਾ। ਜਿਵੇਂ ਤੁਸੀਂ ਜਿਹੜਾ ਫਰੰਟ ਦੇ ਉੱਤੇ ਹੱਥ ਫੇਰਦੇ ਹੋ, ਉਹੀ ਜਿਹੜਾ ਆਪਾਂ ਬੈਕ ਤੱਕ ਹੱਥ ਜਿਹੜਾ ਫੇਰ ਕੇ ਲੈ ਜਾਵਾਂਗੇ ਲੜ ਨੂੰ ਸਾਫ਼ ਨਾਲ, ਜਿਹੜਾ ਆਪਣਾ ਲੜ ਹੋਊਗਾ ਉਹ ਸਾਫ਼ ਹੋ ਜਾਊਗਾ ਤੇ ਜਿਹੜੀ ਆਪਣੀ pagg ਆ ਉਹ ਜਿਹੜੀ ਸੈੱਟ ਰਹੂਗੀ। ਸਾਰੇ ਪੇਚਾਂ ਦੇ ਵਿੱਚ ਆਪਾਂ ਬੈਕ ਤੱਕ ਜਿਹੜਾ ਆਪਾਂ ਬਾਜਾ ਫੇਰ ਲੈਣਾ ਜੀ। ਹੁਣ ਆਪਾਂ ਜਿਹੜਾ ਕਲਗੀ ਲੜ ਦੇ ਲਈ ਪੱਗ ਪੈਨ ਲਗਾਉਣਾ, ਜਿੱਥੋਂ ਆਪਾਂ ਨੇ ਛੇਵਾਂ ਲੜ ਫੋਲਡ ਕੀਤਾ ਸੀਗਾ ਉਸਦੇ ਉੱਪਰ ਆ ਕੇ ਜਿਹੜਾ ਆਪਾਂ ਪੱਗ ਪੈਨ ਲਗਾ ਦੇਣਾ ਜੀ। ਫਿਰ ਉਸ ਤੋਂ ਬਾਅਦ ਜਿਹੜਾ ਹੁਣ ਆਪਾਂ ਕਲਗੀ ਲੜ ਲਗਾਵਾਂਗੇ, ਕਲਗੀ ਲੜ ਦਾ ਜਿਹੜਾ ਆਪਣਾ ਉੱਪਰਲਾ ਪੱਲਾ ਉਸ ਨੂੰ ਆਪਾਂ ਜਿਹੜਾ ਥੱਲੇ ਨੂੰ ਫੋਲਡ ਕਰ ਦੇਣਾ ਤੇ ਜਿਹੜਾ ਆਪਣਾ ਥੱਲੜਾ ਪੱਲਾ ਹੋਊਗਾ ਉਸ ਨੂੰ ਆਪਾਂ ਜਿਹੜਾ ਉੱਪਰ ਨੂੰ ਫੋਲਡ ਕਰ ਦੇਣਾ। ਉਸ ਤੋਂ ਬਾਅਦ ਇਸ ਲੜ ਦੀ ਜਿਹੜੀ ਇੱਕ ਟੈਪ ਦੀ ਆਪਾਂ ਪੂਣੀ ਬਣਾ ਕੇ ਤੇ ਜਿਹੜਾ ਆਪਾਂ ਥੱਲਿਓਂ ਪਹਿਲਾਂ ਲੜ ਨੂੰ ਅੰਦਰ ਨੂੰ ਫੋਲਡ ਕਰਨਾ, ਥੱਲਿਓਂ ਅੰਦਰ ਨੂੰ ਫੋਲਡ ਕਰਕੇ ਜਿਹੜਾ ਫਿਰ ਆਪਣਾ ਲੜ ਆ ਉਹਦਾ ਸਾਫ਼ ਹੋ ਜਾਊਗਾ। ਫਿਰ ਉੱਪਰੋਂ ਫੋਲਡ ਕਰਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਆਪਾਂ ਪ੍ਰੋਪਰ ਜਿਹੜਾ ਸਾਫ਼ ਕਰਨਾ ਚੰਗੀ ਤਰ੍ਹਾਂ। ਹੁਣ ਆਪਾਂ ਜਿਹੜਾ ਲੜ ਨੂੰ ਸੈੱਟ ਕਰਨਾ ਜੀ।
ਜੇਕਰ ਤੁਹਾਡੇ ਇਸ ਲੜ ਦੇ ਉੱਪਰ ਵਲ ਰਹਿ ਜਾਂਦੇ ਨੇ, ਤੁਸੀਂ ਉਹਨਾਂ ਵਾਲਾਂ ਨੂੰ ਬਾਲ ਦੇ ਨਾਲ ਕੱਢ ਸਕਦੇ ਹੋ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਪੱਗ ਪੈਨ ਲਗਾਇਆ ਸੀਗਾ, ਲੜ ਨੂੰ ਆਪਾਂ ਪੱਗ ਪੈਨ ਥੱਲੇ ਜੀ ਲਿਆਵਾਂਗੇ। ਪੱਗ ਪੈਨ ਥੱਲੇ ਜੀ ਲੜ ਨੂੰ ਲਿਆਉਣ ਤੋਂ ਬਾਅਦ ਜਿਹੜਾ ਆਪਾਂ ਫਰੰਟ ਵੱਲ ਜਿਹੜਾ ਆਪਾਂ ਇਸ ਲੜ ਨੂੰ ਘੁਮਾ ਦੇਣਾ। ਇਸ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ, ਇਸ ਲੜ ਦੀ ਜਿਹੜੀ ਆਪਣੀ ਚੌੜਾਈ ਸੈੱਟ ਕਰਕੇ ਇਸ ਲੜ ਨੂੰ ਆਪਾਂ ਛੇਵੇਂ ਲੜ ਥੱਲੇ ਦੱਬ ਦੇਣਾ ਜੀ। ਕਈ ਵਾਰ ਦਾ ਜਿਹੜਾ ਉੱਪਰੋਂ ਲੜ ਆ ਜਿਹੜਾ ਆਪਣਾ ਢਿੱਲਾ ਰਹਿ ਜਾਂਦਾ, ਤੁਸੀਂ ਇਸ ਦੇ ਉੱਤੇ ਜਿਹੜੇ ਆਪਣੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਰਹੇਗਾ। ਹੁਣ ਆਪਣੇ ਜਿਹੜੇ ਆਪਣੇ ਪੱਗ ਦਾ ਫਰੰਟ ਆ ਉਹ ਪ੍ਰੋਪਰ ਜਿਹੜਾ ਕੰਪਲੀਟ ਹੋ ਚੁੱਕਿਆ। ਹੁਣ ਇਸ ਪੱਗ ਦੀ ਜਿਹੜੀ ਆਪਣੀ ਬਾਕੀ ਸੈਟਿੰਗ ਹੋਊਗੀ, ਉਹ ਵੀ ਜਿਹੜੀ ਆਪਾਂ ਕਰ ਲਵਾਂਗੇ ਜੀ। ਵਿੱਚਾਂ ਜਿਹੜਾ ਆਪਣਾ ਫਾਸਲਾ ਵੱਧ ਘੱਟ ਹੋਊਗਾ, ਉਹ ਵੀ ਜਿਹੜਾ ਆਪਾਂ ਨਾਲ ਦੀ ਨਾਲ ਸੈੱਟ ਕਰਾਂਗੇ। ਹੁਣ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾਂ ਜਿਹੜਾ ਲਗਾਇਆ ਸੀ ਉਸ ਲੜ ਨੂੰ ਖਿੱਚਣਾ ਜੀ। ਉਸ ਲੜ ਨੂੰ ਖਿੱਚ ਕੇ ਜਿਹੜਾ ਆਪਾਂ ਪੂਰੇ ਸਿਰ 'ਤੇ ਖਿਲਾਰਾਂਗੇ। ਪਹਿਲਾਂ ਪੂਰੇ ਸਿਰ ਦੇ ਉੱਤੇ ਲੜ ਨੂੰ ਖਿਲਾਰਨਾ, ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਮੂੰਹ ਵਾਲਾ ਲੜ ਹੋਊਗਾ ਉਸ ਲੜ ਨੂੰ ਖਿੱਚ ਲੈਣਾ। ਉਸ ਲੜ ਨੂੰ ਖਿੱਚਣ ਤੋਂ ਬਾਅਦ ਪਹਿਲਾਂ ਜਿਹੜਾ ਆਪਾਂ ਇੱਕ ਸਾਈਡ ਦੇ ਉੱਤੇ ਕਵਰ ਸਿਰ, ਇੱਕ ਸਾਈਡ ਦੇ ਉੱਤੇ ਜਿਹੜਾ ਆਪਾਂ ਸਿਰ ਕਰਾਂਗੇ। ਪਹਿਲਾਂ ਇੱਕ ਸਾਈਡ ਦੇ ਉੱਤੇ ਸਿਰ ਕਵਰ ਕਰਨਾ, ਫਿਰ ਦੂਸਰੀ ਸਾਈਡ ਦੇ ਉੱਤੇ ਜਿਹੜਾ ਆਪਾਂ ਸਿਰ ਆ ਉਹ ਕਵਰ ਕਰਾਂਗੇ। ਉਹਦੇ ਕਰਕੇ ਜਿਹੜਾ ਆਪਣਾ ਸਿਰ ਆ ਉਹ ਪ੍ਰੋਪਰ ਕਵਰ ਹੋ ਜਾਂਦਾ ਗਾ। ਕਈ ਵੀਰਾਂ ਦਾ ਫਿਰ ਵੀ ਜਿਹੜਾ ਸਿਰ ਆ ਉਹ ਨੰਗਾ ਰਹਿ ਜਾਂਦਾ। ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਸਿਰ ਆ ਉਹ ਢੱਕ ਸਕਦੇ ਹੋ ਜੀ। ਹੁਣ ਆਪਾਂ ਬਾਅਦ ਨਾਲ ਜਿਹੜਾ ਆਪਣਾ ਪ੍ਰੋਪਰ ਸਿਰ ਆ ਉਹ ਲੜਾਂ ਥੱਲੇ ਦੱਬ ਦੇਣਾ ਜੀ। ਤੇ ਜਿਹੜਾ ਆਪਣਾ ਮੂੰਹ ਵਾਲਾ ਲੜ ਸੀਗਾ ਉਸ ਨੂੰ ਲੜ ਅੱਧਾ ਹਾਫ ਹਾਫ ਫੋਲਡ ਕਰਕੇ ਆਪਾਂ ਉਸ ਲੜ ਨੂੰ ਬੈਕ ਤੇ ਦੱਬ ਦੇਣਾ। ਹੁਣ ਆਪਣੀ ਜਿਹੜੀ ਪੱਗ ਆ ਉਹ ਪ੍ਰੋਪਰ ਕੰਪਲੀਟ ਹੋ ਗਈ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਜਿਹੜੀ ਤੁਹਾਨੂੰ ਪੱਗ ਆ ਇਹ ਕਿੱਦਾਂ ਦੀ ਲੱਗੀ। ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।